ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਉਹ ਆਪਣਾ ਸੀਆਈ ਟੀਮ ਨੇ ਇੱਕ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਹੈਗੇ ਉਹਦੇ ਜਿਹੜੇ ਕ੍ਰਿਮਿਨਲਸ ਹੈਗੇ ਉਹਨਾਂ ਦੇ ਖਿਲਾਫ ਜਿਹੜੀ ਆਪਾਂ ਇੱਕ ਮੁਹਿੰਮ ਲਾਂਚ ਕੀਤੀ ਹੋਏਗੀ ਉਹਦੇ ਸਮੰਦ ਚ ਹੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਤ ਇਲੀਗਲ ਵੈਪਨ ਜਿਹੜੇ ਬਰਾਮਦ ਕੀਤੇ ਹੈਗੇ ਤੇ ਸਾਤ ਬੰਦੇ ਅਸੀਂ ਫੜੇ ਉਹਦੇ ਸਮੰਦ ਚ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਆ ਇਨਸੀਡੈਂਟ ਜੇਕਰ ਮੈਂ ਤੁਹਾਨੂੰ ਦੱਸਾਂ ਤਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਕੁਝ ਅ ਕ੍ਰਿਮੀਨਲ ਜਿਹੜੇ ਵੱਖ-ਵੱਖੇ ਸਾਂਚੇ ਨੋਮਿਨੇਟਡ ਹੈਗੇ ਤੇ ਉਹਨਾਂ ਤੇ ਕਿਸੇ ਤੇ 17 ਕਿਸੇ ਤੇ 20 ਕਿਸੇ ਤੇ ਮੁਕਦਮੇ ਦਰਜ ਹੈਗੇ ਤੇ ਉਹ ਏਕ ਮੈਰਿਜ ਪੈਲੇਸ ਚ ਇੱਥੇ ਆਪਣੇ ਨੌਰੰਗਾਬਾਦ ਇਕੱਠੇ ਹੋ ਰਹੇ ਹੈਗੇ ਕਿਉਂਕਿ ਉਹ ਰੀਸੈਂਟਲੀ ਬੈਲ ਆਊਟ ਹੋਏ ਸੀਗੇ ਤੇ ਉਹਨਾਂ ਨੇ ਆਪਣਾ ਬੇਲ ਦੀ ਖੁਸ਼ੀ ਚ ਸੈਲੀਬ੍ਰੇਟ ਕਰਨਾ ਸੀਗਾ ਬਾਅਦ ਚ ਸਾਨੂੰ ਪਤਾ ਲੱਗਿਆ ਕਿ ਉੱਥੇ ਕੋਈ ਬਰਥਡੇ ਪਾਰਟੀ ਉਹਨਾਂ ਨੇ ਰੱਖੀ ਹੋਈ ਸੀਗੀ ਤੇ ਉਹਦੇ ਸਬੰਧ ਚ ਉਹ ਇਕੱਠੇ ਹੋ ਰਹੇ ਹੈਗੇ ਤੇ ਫਿਰ ਅਸੀਂ ਜਦੋਂ ਇਨਫੋਰਮੇਸ਼ਨ ਮਿਲੀ ਉਹਦੇ ਆਧਾਰ ਤੇ ਆ ਸਾਡੀ ਸੀਆਈਏ ਟੀਮ ਸਾਡੇ ਦੋ ਤਿੰਨ ਅਲੱਗ-ਅਲੱਗ ਥਾਣਿਆਂ ਦੇ ਐਸਐਚਓਜ਼ ਤੇ ਸਾਡੇ ਦੋ ਡੀਐਸਪੀਜ਼ ਦੇ ਅਗਵਾਈ ਹੇਠ ਅਸੀਂ ਵਕਫ-ਵਕ ਟ੍ਰੈਪਸ ਲਾਏ ਉੱਥੇ ਤੇ ਸਿਵਲ ਤੇ ਵਰਦੀ ਚ ਅਲੱਗ-ਅਲੱਗ ਟੀਮਾਂ ਡਿਪਲੋਟ ਕੀਤੀ ਜਦੋਂ ਆਹ ਕ੍ਰਾਈਮਨਲ ਉੱਥੇ ਗੈਦਰ ਹੋਏ ਜਾਂ ਜਦੋਂ ਇਹਨਾਂ ਦਾ ਮੂਵਮੈਂਟ ਹੋ ਗਿਆ ਸਾਰਿਆਂ ਦਾ ਉਸ ਤੋਂ ਬਾਅਦ ਸਾਡੀ ਟੀ ਸੀਆਈਏ ਟੀਮ ਨੇ ਤੇ ਬਾਕੀ ਐਸਐਚਓ ਦੀ ਟੀਮ ਨੇ ਰੇਡ ਕਰਕੇ ਤੇ ਇਹਨਾਂ ਦੀ ਸਰਚਿਜ਼ ਕੀਤੀ ਤੇ ਸਰਚਿਜ਼ ਜਦੋਂ ਕੀਤੀ ਹੈਗੀ ਤੇ ਇਨੀਸ਼ੀਅਲੀ ਜਦੋਂ ਪਹਿਲੇ ਦਿਨ ਅਸੀਂ 7 ਬੰਦੇ ਰਾਉਂਡ ਅਪ ਕੀਤੇ ਤੇ ਉਹਨਾਂ ਚੋਂ ਸਾਡੇ ਕੋਲ 4 ਇਲੀਗਲ ਵੈਪਨ ਤੇ 1 ਡਮੀ ਪਿਸਟਲ ਬਰਾਮਦ ਹੋਇਆ ਜਿਹੜੇ ਬੰਦੇ ਪਹਿਲੇ ਦਿਨ ਅਸੀਂ ਅਰੈਸਟ ਕੀਤੇ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦੇਣਾ ਇਹਨਾਂ ਵਿੱਚ ਇੱਕ ਚਰਨਜੀਤ ਉਰਫ ਰਾਜੂ ਸ਼ੂਟਰ ਹੈਗਾ ਹਰਪ੍ਰੀਤ ਸਿੰਘ ਉਰਫ ਹੈਪੀ ਬਾਬਾ ਹੈਗਾ ਮਨਜਿੰਦਰ ਸਿੰਘ ਉਰਫ ਮਨੀ ਰਾਜਕਰਨ ਸਿੰਘ ਉਰਫ ਰਾਜਾ ਬੋਬੀ ਜੁਗਰਾਤ ਸਿੰਘ ਗੁਰਦੇਵ ਸਿੰਘ 7 ਬੰਦੇ ਸੀ ਰਾਉਂਡ ਅਪ ਕੀਤੇ ਤੇ 4 ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਰਦਰ ਜਦੋਂ ਅਸੀਂ ਯੂ ਨੋ ਮਤਲਬ ਚਾਰ ਵਿੱਚੋਂ ਤਿੰਨ ਇਲੀਗਲ ਵੈਪਨ ਪਲੱਸ ਇੱਕ ਡੰਮੀ ਪਿਸਟਲ ਜਦੋਂ ਅਗਲੇ ਦਿਨ ਇਹਨਾਂ ਤੋਂ ਫਿਰ ਫਰਦਰ ਕੁਸਟਾਚ ਕੀਤੀ ਤੇ ਫਿਰ ਆ 26 ਤਰੀਕ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਜਦੋਂ ਅਸੀਂ ਪਹਿਲੇ ਦਿਨ ਇਹਨਾਂ ਨੂੰ ਫੜਿਆ ਉਸ ਤੋਂ ਬਾਅਦ ਜਦੋਂ ਅਗਲੇ ਦਿਨ ਅਸੀਂ ਇਹਨਾਂ ਤੋਂ ਕੁਸਟਾਚ ਕੀਤੀ ਦੋ ਹੋਰ ਵੈਪਨ ਇਹਨਾਂ ਤੋਂ ਬਰਾਮਦ ਹੋਏ ਤੇ ਫਿਰ ਅਸੀਂ ਅੱਗੇ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਕੋਰਟ 'ਚ ਪੇਸ਼ ਕਰਕੇ ਫੇਰ ਅਗੇ ਜਦੋਂ ਪੁੱਛਤਾਚ ਕੀਤੀ ਤੇ ਦੋ ਹੋਰ ਜਗਾਨਾ ਪਿਸਟਲ ਜਿਹੜੇ ਖਾਸ ਤੌਰ ਤੇ ਤੁਸੀਂ ਜਾਣਦੇ ਹੋ ਕਿ ਜਗਾਨਾ ਪਿਸਟਲ ਜਨਰਲੀ ਪਾਕਿਸਤਾਨ ਤੋਂ ਜਾਂ ਆ ਇੰਟਰਨੈਸ਼ਨਲ ਬਾਰਡਰ ਤੋਂ ਸਮੱਗਲ ਹੁੰਦੇ ਹੈਗੇ ਤੇ ਉਹ ਬਰਾਮਦ ਕੀਤੇ ਟੋਟਲ ਹੁਣ ਤੱਕ ਦੀ ਬਰਾਮਦਗੀ ਜਿਵੇਂ ਤੁਸੀਂ ਦੇਖ ਸਕਦੇ ਹੋ ਮੈਂ ਤੁਹਾਨੂੰ ਦੱਸ ਦੇਣਾ ਸੱਤ ਪਿਸਟਲ ਜਿਹੜੇ ਇਲੀਗਲ ਬਰਾਮਦ ਕੀਤੇ ਜਿਨ੍ਹਾਂ ਵਿੱਚ ਦੋ ਪਿਸਤੌਲ 30 ਬੋਰ ਦੇ ਤਿੰਨ ਪਿਸਟੌਲ 32 ਬੋਰ ਦੇ ਦੋ ਪਿਸਟੌਲ ਜਗਾਨਾ 9mm ਦੇ ਜਿਹੜਾ ਬੈਂਡ ਹੁੰਦਾ ਤੇ ਇਲੀਗਲ ਵੀ ਹੈਗਾ ਇੱਕ ਡਮੀ ਪਿਸਤੌਲ ਟੋਟਲ ਜਿਹੜੇ 7 ਪਿਸਤੌਲ ਤੇ ਇੱਕ ਡਮੀ ਪਿਸਤੌਲ ਬਰਾਮਦ ਕੀਤਾ ਗਿਆ 4 ਜਿੰਦਾ ਰਾਉਂਡ 30 ਬੋਰ ਦੇ 6 ਜਿੰਦਾ ਰਾਉਂਡ 32 ਬੋਰ ਤੇ 4 ਜਿੰਦਾ ਰਾਉਂਡ 9mm ਦੇ ਬਰਾਮਦ ਕੀਤੇ ਤੇ ਅਸੀਂ ਫਰਦਰ ਇਹਨਾਂ ਤੋਂ ਪੁਸ਼ਤਾਚ ਕਰ ਰਹੇ ਹੈਗੇ ਇਸ ਤਰੀਕੇ ਦੇ ਵੈਪਨਸ ਇੰਨੀ ਬੜੀ ਤਾਦਾਦ ਚ ਇਹਨਾਂ ਕੋਲੇ ਜਿਹੜੇ ਆਲਰੇਡੀ ਆ ਹਾਰਡ ਕੋਰ ਕ੍ਰਿਮੀਨਲ ਸਗੇ ਉਹਨਾਂ ਕੋਲੇ ਹੋਣਾ ਇਹਦਾ ਮਤਲਬ ਹੈਗਾ ਕਿ ਇਹਨਾਂ ਨੇ ਕੋਈ ਫਰਦਰ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜਿਹਦੇ ਬਾਰੇ ਅਸੀਂ ਹੁਣ ਤੱਕ ਪੁਸ਼ਤਾਚ ਕਰ ਰਹੇ ਹਾਂਗੇ ਤੇ ਫਰਦਰ ਤੁਹਾਨੂੰ ਜਦੋਂ ਸਾਡੀ ਇਨਵੈਸਟੀਗੇਸ਼ਨ ਪੂਰੀ ਹੋ ਜਾਂਦੀ ਹੈਗੀ ኦਪਰੇਸ਼ਨਲ ਸੀਕਰਟ ਤੋਂ ਬਾਅਦ ਮਤਲਬ ኦਪਰੇਸ਼ਨਲ ਸੀਕਰਟਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਤੇ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਪੂਰੀ ਹੋ ਜਾਂਦੀ ਹੈ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜਿਹੜਾ ਰਾਜੂ ਸ਼ੂਟਰ ਹੈਗਾ ਤੇ ਹੈਪੀ 바ਵਾ ਹੈਗਾ ਇਹਨਾਂ ਦੇ ਖਿਲਾਫ ਹੈਪੀ 바ਵਾ ਦੇ ਖਿਲਾਫ ਵੱਖ-ਵੱਖ ਆਮ ਸੈਕਟ ਐਨਡੀਪੀਐਸ ਐਕਟ ਦੇ 16 ਮੁਕਦਮੇ ਹੈਗੇ ਤੇ ਰਾਜੂ ਸ਼ੂਟਰ ਉਰਫ ਚਰਨਦੀਪ ਦੇ ਜਿਹੜੇ ਹੈਗੇ ਉਹ ਵੀ ਵੱਖ-ਵੱਖ ਕੇਸਾਂ 'ਚ ਜਿੱਦਾਂ ਆਮ ਸੈਕਟ ਹੋ ਗਿਆ ਐਂਡੀਪੀਐਸ ਹੋ ਗਿਆ ਆ ਜਿਹੜੇ ਹੈਗੇ ਇਹਦੇ ਕੋਲੇ 17 ਮੁਕਦਮੇ ਇਹਦੇ ਖਿਲਾਫ ਦਰਜ ਹੈਗੇ ਤੇ ਜਿਹਦੇ ਵਿੱਚ 307 ਦੇ ਕੇਸ ਲੜਾਈ ਝਗੜੇ ਹੋਰ ਸਾਰਾ ਜਿਹੜੇ ਹੈਗੇ 452 ਸਾਰੇ ਵੱਖ-ਵੱਖ ਸੈਕਸ਼ਨਸ ਇਹਨਾਂ ਦੇ ਖਿਲਾਫ ਹੈਗੇ ਤੇ ਦੋਨੋਂ ਹਾਰਡ ਕੋਰ ਕ੍ਰਿਮੀਨਲ ਹੈਗੇ ਇਹਨਾਂ ਦੇ ਨਾਲ ਬਾਕੀ ਐਸੋਸੀਏਟ ਹੈਗੇ ਤੇ ਇੱਕ ਬੜੀ ਚੰਗੀ ਕਰ ਗੁਜ਼ਾਰੀ ਸੀਆਈਏ ਟੀਮ ਦੀ ਸਾਡੀ ਹੈਗੀ ਜਿਨੇ ਐਸਪੀਡੀ ਦੀ ਨਿਗਰਾਨੀ ਹੇਠ ਕੰਮ ਕਰਦੇ ਹੋਏ ਉਹ ਸਾਰਾ ਆਪਰੇਸ਼ਨ ਅੰਜਾਮ ਦਿੱਤਾ ਹੈਗਾ ਤੇ ਫਰਦਰ ਅਸੀਂ ਸਾਨੂੰ ਉਮੀਦ ਹੈਗੀ ਕਿ ਨਾ ਤੋਂ ਹੋਰ ਫਰਦਰ ਅਸੀਂ ਪੁਛਤਾਚ ਕਰਾਂਗੇ ਤੇ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ ਕਿ ਪਲੱਸ ਜਿਹੜੇ ਕ੍ਰਾਈਮ ਨੂੰ ਇਹਨਾਂ ਨੇ ਕਮਿਟ ਕਰਨਾ ਸੀਗਾ ਉਹਦੇ ਬਾਰੇ ਅਸੀਂ ਟ੍ਰੇਸ ਕਰ ਰਹੇ ਹੈਗੇ ਸਾਡੀ ਪੁਛਤਾਚ ਚੱਲ ਰਹੀ ਹੈਗੀ ਉਹ ਫਰਦਰ ਤੁਹਾਨੂੰ ਸ਼ੇਅਰ ਕਰਾਂਗੇ ਥੈਂਕ ਯੂ ਹਾਂਜੀ ਰਿਮਾਂਡ ਰਿਮਾਂਡ ਕਿਨਾ ਦੋ ਦਿਨ